ਕਿ ਜਿਹੜੀ ਰੂੜੀ ਮਾਰਕਾ ਸ਼ਰਾਬ ਹੈ, ਜਿਹਨੂੰ ਆਪਾਂ ਦੇਸੀ ਸ਼ਰਾਬ ਕਹਿ ਦਿੰਦੇ ਆ, ਉਸ ਤਰ੍ਹਾਂ ਦੀ ਉਹਨੂੰ ਸ਼ਰਾਬ ਦਾ ਸੇਵਨ ਨਾ ਕੀਤਾ ਜਾਵੇ, ਕਿਉਂਕਿ ਉਹ ਸ਼ਰਾਬ ਜ਼ਹਿਰੀਲੀ ਹੋ ਸਕਦੀ ਹੈ, ਉਹਦਾ ਕੋਈ ਮਾਪਦੰਡ ਨਹੀਂ ਹੁੰਦੇਗੇ। ਕਿ ਜਿਹੜੀ ਚੰਡੀਗੜ੍ਹ ਤੋਂ ਸਮਗਲ ਹੋ ਕੇ ਸ਼ਰਾਬ ਜਾਂ ਹਰਿਆਣਾ ਤੋਂ ਸਮਗਲ ਹੋ ਕੇ ਸ਼ਰਾਬ, ਦੂਜੇ ਰਾਜਾਂ ਤੋਂ ਸਮਗਲ ਹੋ ਕੇ ਸ਼ਰਾਬ ਆਉਂਦੀ ਹੈ, ਜਿਹਨੂੰ ਲੋਕ ਸਮਗਲਿੰਗ ਦੇ ਤੌਰ ਤੇ ਕਾਲਾ ਬਾਜ਼ਾਰੀ ਕਹਿ ਕੇ ਆਪਾਂ ਕਹਿ ਸਕਦੇ ਹਾਂ ਕਿ ਲੋਕਾਂ ਨੂੰ ਵੇਚਦੇ ਨੇ, ਉਹਨਾਂ ਤੋਂ ਵੀ ਅਵੇਅਰ ਰਹਿਣ। ਕਿ ਇਹ ਡਰਾਈਵ ਵੈਸੇ ਤਾਂ ਲਗਾਤਾਰ ਚੱਲ ਹੀ ਰਹੀ ਹੈ, ਅਸੀਂ ਕੁਛ ਕੁਛ ਟਾਈਮ ਬਾਅਦ ਆਪਣੇ ਆਪ ਹੀ ਲੋਕਾਂ ਨੂੰ ਅਵੇਅਰ ਕਰਦੇ ਰਹਿੰਦੇ ਹਾਂ। ਪਹਿਲਾਂ ਵੀ ਇਹ ਮਈ ਦੇ ਵਿੱਚ ਅਸੀਂ ਅਵੇਅਰਨੈਸ ਕੈਂਪ ਚਲਾਇਆ ਸੀ। ਹੁਣ ਖਾਸ ਕਰਕੇ ਜਿਵੇਂ ਹੁਣ ਫਲੱਡ ਆਏ ਨੇ, ਬਾਰਿਸ਼ਾਂ ਬਹੁਤ ਜ਼ਿਆਦਾ ਹੋਈਆਂ ਨੇ, ਉਹਦੇ ਕਰਕੇ ਕੀ ਹੈ ਕਿ ਵੈਸੇ ਵੀ ਬਿਮਾਰੀਆਂ ਦੇ ਚਾਂਸ ਵੱਧ ਜਾਂਦੇ ਨੇ, ਤਾਂ ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਵੀ ਇਸ ਤਰ੍ਹਾਂ ਦੀ ਸ਼ਰਾਬ ਪੀ ਕੇ ਆਪਦੀ ਸਿਹਤ ਨਾਲ ਹੋਰ ਨਾ ਖਿਲਵਾੜ ਕਰ ਲੈਣਗੇ। ਲੋਕਾਂ ਨੂੰ ਅਵੇਅਰ ਵੀ ਕਰ ਰਹੇ ਹਾਂ ਕਿ ਜੇ ਕਿਤੇ ਤੁਹਾਨੂੰ ਇਸ ਤਰ੍ਹਾਂ ਦਾ ਬੰਦਾ ਤੁਹਾਨੂੰ ਆ ਕੇ ਲਾਲਚ ਦਿੰਦਾ ਹੈ ਜਾਂ ਸ਼ਰਾਬ ਦੀ ਸਪਲਾਈ ਕਰਦਾ ਹੈ, ਤਾਂ ਸਾਨੂੰ ਦੱਸਿਆ ਜਾਵੇ। ਸਾਡੇ ਬੈਨਰ ਲੱਗੇ ਨੇ, ਉਹਨਾਂ ਦੇ ਸਾਡੇ ਫੋਨ ਨੰਬਰ ਨੇ, ਸਾਨੂੰ ਦੱਸਣ, ਲੋਕਲ police ਨੂੰ ਦੱਸਣ, ਅਸੀਂ ਉਹਦੇ ਤੇ ਐਕਸ਼ਨ ਲਵਾਂਗੇ।
ਸਰ, ਜਿਸ ਤਰ੍ਹਾਂ
ਦੇਖੋ ਜੀ, ਸਾਡੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਸਾਡੇ ਅਸਿਸਟੈਂਟ ਕਮਿਸ਼ਨਰ ਐਕਸਾਈਜ਼ ਸ਼੍ਰੀ ਅਸ਼ੋਕ ਚਲੋਤਰਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇੱਕ ਸਪੈਸ਼ਲ ਕੈਂਪੇਨ ਚਲਾਈ ਗਈ ਹੈ ਜ਼ਿਲ੍ਹਾ ਮੋਹਾਲੀ ਦੇ ਵਿੱਚ, ਜਿਹਦੇ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ ਗਿਆ, ਖਾਸ ਕਰਕੇ ਜਿਹੜੇ ਲੋਕ ਝੁੱਗੀ ਝੋਪੜੀ 'ਚ ਰਹਿੰਦੇ ਨੇ, ਸਲਮ ਏਰੀਆ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਕਿ ਲੋਕਾਂ ਨੂੰ ਅਵੇਅਰ ਕੀਤਾ ਜਾਵੇ ਕਿ ਜਿਹੜੀ ਰੂੜੀ ਮਾਰਕਾ ਸ਼ਰਾਬ ਹੈ, ਜਿਹਨੂੰ ਆਪਾਂ ਦੇਸੀ ਸ਼ਰਾਬ ਕਹਿ ਦਿੰਦੇ ਹਾਂ, ਉਸ ਤਰ੍ਹਾਂ ਦੀ ਉਹਨੂੰ ਸ਼ਰਾਬ ਦਾ ਸੇਵਨ ਨਾ ਕੀਤਾ ਜਾਵੇ, ਕਿਉਂਕਿ ਉਹ ਸ਼ਰਾਬ ਜ਼ਹਿਰੀਲੀ ਹੋ ਸਕਦੀ ਹੈ, ਉਹਦਾ ਕੋਈ ਮਾਪਦੰਡ ਨਹੀਂ ਹੁੰਦੇਗੇ। ਔਰ ਨਾਲ ਹੀ ਅਸੀਂ ਲੋਕਾਂ ਨੂੰ ਇਹ ਵੀ ਅਵੇਅਰ ਕਰ ਰਹੇ ਹਾਂ ਕਿ ਜਿਹੜੀ ਚੰਡੀਗੜ੍ਹ ਤੋਂ ਸਮਗਲ ਹੋ ਕੇ ਸ਼ਰਾਬ ਜਾਂ ਹਰਿਆਣਾ ਤੋਂ ਸਮਗਲ ਹੋ ਕੇ ਸ਼ਰਾਬ, ਦੂਜੇ ਰਾਜਾਂ ਤੋਂ ਸਮਗਲ ਹੋ ਕੇ ਸ਼ਰਾਬ ਆਉਂਦੀ ਹੈ, ਜਿਹਨੂੰ ਲੋਕ ਸਮਗਲਿੰਗ ਦੇ ਤੌਰ ਤੇ ਕਾਲਾ ਬਾਜ਼ਾਰੀ ਕਹਿ ਕੇ ਆਪਾਂ ਕਹਿ ਸਕਦੇ ਹਾਂ ਕਿ ਲੋਕਾਂ ਨੂੰ ਵੇਚਦੇ ਨੇ, ਉਹਨਾਂ ਤੋਂ ਵੀ ਅਵੇਅਰ ਰਹਿਣ, ਕਿਉਂਕਿ ਉਹ ਸ਼ਰਾਬ ਨਕਲੀ ਵੀ ਹੋ ਸਕਦੀ ਹੈ, ਜ਼ਹਿਰੀਲੀ ਵੀ ਹੋ ਸਕਦੀ ਹੈ, ਔਰ ਉਹਦੇ ਨਾਲ ਤੁਹਾਨੂੰ ਤੁਹਾਡੀ ਸਿਹਤ ਨਾਲ ਵੀ ਖਿਲਵਾੜ ਹੋ ਸਕਦਾ, ਤੁਸੀਂ ਬਿਮਾਰ ਹੋ ਸਕਦੇ ਹੋ, ਤੁਹਾਡੀ ਕਿਡਨੀਆਂ ਖਰਾਬ ਹੋ ਸਕਦੀਆਂ, ਲੀਵਰ ਖਰਾਬ ਹੋ ਸਕਦਾ, ਤੁਹਾਡੀ ਜਾਨ ਵੀ ਜਾ ਸਕਦੀ ਹੈ, ਔਰ ਜ਼ਿੰਦਗੀ ਬਹੁਤ ਅਮੁੱਲੇ ਹੈਗੀ ਹੈ। ਅਸੀਂ ਲੋਕਾਂ ਨੂੰ ਇਹੀ ਅਵੇਅਰ ਕਰ ਰਹੇ ਹਾਂ ਕਿ ਇਸ ਤਰ੍ਹਾਂ ਦੀ ਸ਼ਰਾਬ ਦਾ ਸੇਵਨ ਨਾ ਕਰੋ, ਆਪਦੀ ਜ਼ਿੰਦਗੀ ਦਾ ਖਿਆਲ ਰੱਖੋ।
ਸਰ, ਕਿੱਥੇ ਕਿੱਥੇ ਕੈਂਪ ਲਗਾਏ ਜਾ ਰਹੇ ਆ? ਅੱਜ ਕਿੱਥੇ ਕਿੱਥੇ ਆਏ ਹੋ ਹੁਣ ਤੁਸੀਂ ਜ਼ਿਲ੍ਹਾ ਜੀ?
ਦੇਖੋ ਜੀ, ਇਹ ਅਸੀਂ ਇਸ ਟਾਈਮ ਹੁਣ ZIRAKPUR ਦੇ ਭਬਾਤ ਏਰੀਆ ਦੇ ਵਿੱਚ ਹੈਗੇ ਆ।
ਜੀ।
ਇੱਥੇ ਇਹ ਆਪਣਾ ਕੁਲਦੀਪ ਸਿੰਘ ਦਾ ਭੱਠਾ ਹੈਗਾ। ਅਸੀਂ ਇਹਨਾਂ ਭੱਠੇ ਦੇ ਵਿੱਚ ਜਿਹੜੇ ਲੋਕ ਕੰਮ ਕਰਦੇ ਨੇ, ਵਰਕਰ ਕੰਮ ਕਰਦੇ ਨੇ, ਉਹਨਾਂ ਨੂੰ ਅਵੇਅਰ ਕਰ ਰਹੇ ਹਾਂ। ਔਰ ਭਬਾਤ ਦੇ ਵਿੱਚ ਹੋਰ ਜਿਹੜਾ ਸਲਮ ਏਰੀਆ ਹੈਗਾ ਜਾਂ ZIRAKPUR ਦੇ ਵਿੱਚ ਹੋਰ ਸਲਮ ਏਰੀਆ, ਜਗ੍ਹਾ ਜਗ੍ਹਾ ਤੇ ਜਾ ਕੇ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ।
ਸਰ, ਇਹ ਡਰਾਈਵ ਕਦ ਤੱਕ ਚੱਲੇਗੀ?
ਦੇਖੀਏ, ਇਹ ਡਰਾਈਵ ਵੈਸੇ ਤਾਂ ਲਗਾਤਾਰ ਚੱਲ ਹੀ ਰਹੀ ਹੈ, ਅਸੀਂ ਕੁਛ ਕੁਛ ਟਾਈਮ ਬਾਅਦ ਆਪਣੇ ਆਪ ਹੀ ਲੋਕਾਂ ਨੂੰ ਅਵੇਅਰ ਕਰਦੇ ਰਹਿੰਦੇ ਹਾਂ। ਪਹਿਲਾਂ ਵੀ ਇਹ ਮਈ ਦੇ ਵਿੱਚ ਅਸੀਂ ਅਵੇਅਰਨੈਸ ਕੈਂਪ ਚਲਾਇਆ ਸੀ। ਹੁਣ ਖਾਸ ਕਰਕੇ ਜਿਵੇਂ ਹੁਣ ਫਲੱਡ ਆਏ ਨੇ, ਬਾਰਿਸ਼ਾਂ ਬਹੁਤ ਜ਼ਿਆਦਾ ਹੋਈਆਂ ਨੇ, ਉਹਦੇ ਕਰਕੇ ਕੀ ਹੈ ਕਿ ਵੈਸੇ ਵੀ ਬਿਮਾਰੀਆਂ ਦੇ ਚਾਂਸ ਵੱਧ ਜਾਂਦੇ ਨੇ, ਤਾਂ ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਵੀ ਇਸ ਤਰ੍ਹਾਂ ਦੀ ਸ਼ਰਾਬ ਪੀ ਕੇ ਆਪਦੀ ਸਿਹਤ ਨਾਲ ਹੋਰ ਨਾ ਖਿਲਵਾੜ ਕਰ ਲੈਣਗੇ। ਗਲਤੀ ਨਾਲ ਲੋਕੀ ਕਿਵੇਂ ਲਾਲਚ ਦੇ ਦਿੰਦੇ ਨੇ। ਅਸੀਂ ਲੋਕਾਂ ਨੂੰ ਅਵੇਅਰ ਵੀ ਕਰ ਰਹੇ ਹਾਂ ਕਿ ਜੇ ਕਿਤੇ ਤੁਹਾਨੂੰ ਇਸ ਤਰ੍ਹਾਂ ਦਾ ਬੰਦਾ ਤੁਹਾਨੂੰ ਆ ਕੇ ਲਾਲਚ ਦਿੰਦਾ ਹੈ ਜਾਂ ਸ਼ਰਾਬ ਦੀ ਸਪਲਾਈ ਕਰਦਾ ਹੈ, ਤਾਂ ਸਾਨੂੰ ਦੱਸਿਆ ਜਾਵੇ।
ਜੀ।
ਸਾਡੇ ਬੈਨਰ ਲੱਗੇ ਨੇ, ਉਹਨਾਂ ਦੇ ਸਾਡੇ ਫੋਨ ਨੰਬਰ ਨੇ, ਸਾਨੂੰ ਦੱਸਣ, ਲੋਕਲ police ਨੂੰ ਦੱਸਣ, ਅਸੀਂ ਉਹਦੇ ਤੇ ਐਕਸ਼ਨ ਲਵਾਂਗੇ।
ਜੀ। ਸਰ, ਜਿਸ ਤਰ੍ਹਾਂ ਕਿ ਸਲਮ ਏਰੀਆ ਹੈ, ਇਹ ਦੇਖਦੇ ਹਾਂ ਸਿਰਫ ਨਸ਼ੇ ਵਾਸਤੇ, ਪੀਣ ਵਾਸਤੇ, ਇਹ ਕੋਈ ਮਾਪਦੰਡ ਨਹੀਂ ਦੇਖਦੇ ਕਿਉਂਕਿ ਇਹਨਾਂ ਦੀ ਆਮਦਨੀ ਉਨੀ ਹੈ। ਤਾਂ ਇਸ ਚੀਜ਼ ਨੂੰ ਲੱਗਦਾ ਕਿ ਇੱਦਾਂ ਦੇ ਅਵੇਅਰਨੈਸ ਕੈਂਪ ਜੋ ਤੁਸੀਂ ਕਰ ਰਹੇ ਹੋ, ਉਹਦੇ ਨਾਲ ਫਰਕ ਪਊਗਾ?
ਨਹੀਂ, ਬਿਲਕੁਲ, ਜਦੋਂ ਆਪਾਂ ਕਿਸੇ ਲੋਕਾਂ ਨੂੰ ਜਾਗਰੂਕ ਕਰਾਂਗੇ ਨਾ, ਤਾਂ ਲੋਕਾਂ ਦੇ ਵਿੱਚ ਗੱਲ ਸਮਝ 'ਚ ਆਉਂਦੀ ਹੈ। ਜਦੋਂ ਆਪਾਂ ਲੋਕਾਂ ਨੂੰ ਦੱਸਾਂਗੇ ਉਹਨਾਂ ਨੂੰ ਪਤਾ ਹੀ ਨਹੀਂ ਚੱਲਦਾ, ਅਵੇਅਰ ਕਰਾਂਗੇ, ਅੱਜ ਉਹਨਾਂ ਨੂੰ ਥੋੜ੍ਹੀ ਗੱਲ ਸਮਝ ਆਈ ਹੋਣੀ ਹੈ।
ਜੀ
ਦੇਖੋ, ਲੋਕਾਂ ਨੂੰ ਦੱਸਣਾ ਜ਼ਰੂਰੀ ਹੈ ਕਿ ਇਹ ਚੀਜ਼ ਜ਼ਹਿਰੀਲੀ ਵੀ ਹੋ ਸਕਦੀ ਹੈ, ਜ਼ਿੰਦਗੀ ਨਾਲ ਸਭ ਨੂੰ ਪਿਆਰ ਹੈ, ਤਾਂ ਉਹ ਦੇਖਣਗੇ ਕਿ ਅੱਛਾ ਹਾਂ ਜੀ ਜ਼ਹਿਰੀਲੀ ਵੀ ਹੋ ਸਕਦੀ ਹੈ, ਕਿਉਂਕਿ ਪਹਿਲਾਂ ਵੀ ਕਈ ਜਗ੍ਹਾ 'ਤੇ ਇਸ ਤਰ੍ਹਾਂ ਦੀਆਂ ਲੋਕਾਂ ਦੀ ਜਾਨਾਂ ਵੀ ਗਈਆਂ ਨੇ, ਤਾਂ ਲੋਕ ਇਸ ਗੱਲ ਨੂੰ ਸਮਝਦੇ ਨੇ।
ਜੀ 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 ਜੀ। ਸਰ, ਕੀ ਉਹਨਾਂ 'ਤੇ ਕੀ ਕਾਰਵਾਈ ਕਰੋਗੇ ਅਗਰ ਕੋਈ ਇੱਦਾਂ ਦਾ ਮਤਲਬ ਕਿ ਫੜਿਆ ਜਾਂਦਾ ਜਿਹੜੇ ਕਿ ਲੋਕਲ ਥੈਲੀਆਂ ਬਣਾ ਕੇ ਭੇਜ?
ਦੇਖੋ, ਅਸੀਂ ਰੈਗੂਲਰ ਹੀ ਵੈਸੇ ਤਾਂ ZIRAKPUR ਦੇ ਵਿੱਚ ਲਗਾਤਾਰ ਚੈਕਿੰਗ ਕਰ ਰਹੇ ਹਾਂ ਔਰ FIRs ਵੀ ਕੀਤੀਆਂ ਨੇ। 61 14 ਦਾ ਪਰਚਾ ਹੁੰਦਾ ਹੈਗਾ, ਉਹ ਲੋਕਾਂ ਨੂੰ ਪਕੜ ਕੇ ਜਿਹੜੇ ਇਹ ਜਿਹੇ ਸਮਗਲਿੰਗ ਕਰਦੇ ਆ ਉਹਨਾਂ 'ਤੇ ਪਰਚੇ ਵੀ ਕੀਤੇ ਨੇ।
ਜੀ।
ਕਾਫੀ ਟਾਈਮ ਤੋਂ ਇਹ ਮੁਹਿੰਮ ਚੱਲ ਵੀ ਰਹੀ ਹੈ।
ਸਰ, ਕੀ ਚੇਤਾਵਨੀ ਕੀ ਦੇਣਾ ਚਾਹੁੰਦੇ ਹੋ ਜਿਹੜੇ ਕਿ ਇੱਦਾਂ ਦਾ ਧੰਦਾ ਕਰਦੇ ਆ, ਕੈਪਸੂਲ ਪਾ ਕੇ ਦਾਰੂ ਬਣਾਉਂਦੇ?
ਦੇਖੋ, ਅਸੀਂ ਉਹਨਾਂ ਨੂੰ ਚੇਤਾਵਨੀ ਵੀ ਦਿੰਦੇ ਹਾਂ ਤੇ ਉਹਨਾਂ ਨੂੰ ਇੱਕ ਸਲਾਹ ਵੀ ਦਿੰਦੇ ਹਾਂ ਇਨਸਾਨੀਅਤ ਦੇ ਨਾਤੇ ਕਿ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਕਰਨ। ਸਰਕਾਰ ਲੋਕਾਂ ਦੇ, ਸਾਰਿਆਂ ਲੋਕਾਂ ਦੇ ਨਾਲ ਖੜੀ ਹੈਗੀ ਹੈ। ਲੋਕਾਂ ਦੀ ਸਿਹਤ ਜਿਹੜੀ ਬਹੁਤ ਬੇਮੁੱਲੇ ਹੈ, ਉਹਨਾਂ ਨੂੰ ਖਰਾਬ ਨਾ ਕਰਨ। ਜ਼ਹਿਰੀਲੀ ਚੀਜ਼ ਪਿਲਾ ਕੇ ਆਪਾਂ ਕੋਈ ਲੋਕਾਂ ਦੀ ਜਾਨ ਲੈਣੀ ਕੋਈ ਚੰਗੀ ਗੱਲ ਨਹੀਂ ਹੈ, ਆਪਣੇ ਛੋਟੇ ਜਿਹੇ ਲਾਲਚ ਪਿੱਛੇ।
ਜੀ, thank you.
Thank you.